ਭਵਾਨੀਗੜ੍ਹ ਅੱਜ ਦਿਨ ਵੀਰਵਾਰ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ 2:10 ਤੇ ਲਾਈਨਮੈਨ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਕੀਤਾ ਨੈਸ਼ਨਲ ਹਾਈਵੇ ਜਾਮ। ਪਿਛਲੇ ਦਿਨੀਂ ਲਾਇਨਮੈਨ ਦੀ ਕਰੰਟ ਲੱਗਣ ਕਾਰਨ ਮੌਤ ਹੋਣ ਤੋਂ ਬਾਅਦ ਅੱਜ ਭਵਾਨੀਗੜ੍ਹ ਨੈਸ਼ਨਲ ਹਾਈਵੇ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਜਾਮ ਕਰ ਦਿੱਤਾ। ਇਸ ਮੌਕੇ ਤੇ ਉਹਨਾਂ ਦੱਸਿਆ ਕਿ ਜੋ ਕਿ ਲਾਈਨਮੈਨ ਦੀ ਮੌਤ ਹੋਈ ਹੈ, ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇਸ ਮੌਕੇ ਤੇ ਉਹਨਾਂ ਕਿਹਾ ਕਿ ਪਰਿਵਾਰ ਨੂੰ ਇੱਕ ਨੌਕਰੀ ਤੇ 1 ਕਰੋੜ ਰੁਪਏ ਦੀ ਮੰਗ ਕਰਦੇ ਹੋਏ ਨਜ਼ਰ ਆਏ। ਇਸ ਮੌਕੇ ਤੇ ਉਹਨਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ।
ਉਹਨਾਂ ਦੇ ਪਰਿਵਾਰ ਦਾ ਹਿੱਸਾ ਨਹੀਂ ਸੀ। ਬੜੀ ਸ਼ੇਮਫੁਲ ਗੱਲ ਆ ਗਈ ਇਹਨਾਂ ਦੇ ਵਾਸਤੇ ਕਿ ਮੁਲਾਜ਼ਮ ਤੇ ਇਹਨਾਂ ਦਾ ਪਰਿਵਾਰ ਉਰੇ ਬੈਠਾ ਤੜਫ ਰਿਹਾ ਸਵੇਰ ਤੋਂ। ਇਹ ਹਜੇ ਵੀ ਗੱਡੀਆਂ ਦੇ ਵਿੱਚ ਬਹਿ ਕੇ ਆਪਣਾ ਟਾਈਮ ਟਪਾਉਣ ਲੱਗੇ ਹੋਏ ਨੇ। ਹੁਣ ਤੱਕ ਤਾਂ ਸਿਰਫ ਸਾਡਾ ਇਸ ਰਸਤੇ ਦੇ ਉੱਤੇ ਖੜ ਕੇ ਇਨਸਾਫ ਦੀ ਗੱਲ ਸੀ। ਇਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਫਿਰ ਬਿਜਲੀ ਬੋਰਡ ਦਾ ਸਿਸਟਮ ਠੱਪ ਕਰਨ ਲਈ ਮਜਬੂਰ ਕਰ ਰਹੇ ਆ ਇਸ ਪ੍ਰਸ਼ਾਸਨ ਇਹ।
ਟੈਕਨੀਕਲ ਸਰਵਿਸ ਯੂਨੀਅਨ ਪੰਜਾਬ। ਅੱਜ ਅਸੀਂ ਸਬ ਡਿਵੀਜ਼ਨ ਭਵਾਨੀਗੜ੍ਹ ਵਿਖੇ ਕੰਮ ਕਰਦੇ ਸਾਥੀ ਕਮਲਜੀਤ ਸਿੰਘ, ਜੋ ਸਹਾਇਕ ਲਾਈਨਮੈਨ, ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਹਾਦਸੇ ਸਰਕਲ ਸੰਗਰੂਰ ਦੇ ਅੰਦਰ ਵਾਪਰੇ ਨੇਗੇ। ਅਸੀਂ ਲਗਾਤਾਰ ਸਰਕਾਰ ਤੋਂ ਮੰਗ ਕਰਦੇ ਸੀਗੇ ਕਿ ਸਾਨੂੰ ਵਧੀਆ ਇੰਸਟਰੂਮੈਂਟ ਦਿੱਤੇ ਜਾਣਗੇ, ਕੰਮ ਕਰਨ ਵਾਲੇ ਔਜ਼ਾਰ ਨੇ ਸਾਨੂੰ ਦਿੱਤੇ ਮੁਹੱਈਆ ਕਰਾਏ ਜਾਣ, ਪਰ ਪਾਵਰਕਾਮ ਦੀ ਮੈਨੇਜਮੈਂਟ ਤੇ ਸਰਕਾਰ ਵੱਲੋਂ ਸਾਡੇ ਕਿਸੇ ਵੀ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਤੇ ਜਿਹੜੇ ਅਸੀਂ ਆਪਦੇ ਜਿਹੜੇ ਸਾਥੀ ਦਾ ਸ਼ਹੀਦ ਹੋਇਆਗਾ, ਉਹਦੇ ਪਰਿਵਾਰ ਨੂੰ 1 ਕਰੋੜ ਦੇ ਮੁਆਵਜ਼ੇ ਦੀ ਮੰਗ ਕਰਦੇ ਹਾਂ ਤੇ ਸ਼ਹੀਦ ਦਾ ਦਰਜਾ ਦੇਣ ਵਾਸਤੇ ਮੰਗ ਕਰ ਰਹੇ ਹਾਂ, ਕਿਉਂਕਿ ਜਦੋਂ ਕੋਈ ਮਿਲਟਰੀ ਦੇ ਵਿੱਚ ਕੰਮ ਕਰਦਾ ਸਾਥੀ ਬਾਰਡਰ ਤੇ ਸ਼ਹੀਦ ਹੋ ਜਾਂਦਾ ਹੈ, ਉਹਦੇ ਪਰਿਵਾਰ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਹੈ। ਕੋਈ ਜਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਸਾਥੀ ਸ਼ਹੀਦ ਹੁੰਦਾ ਹੈਗਾ, ਉਹਨੂੰ ਵੀ ਤਾਂ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਹੈਗਾ। ਉਹਨਾਂ ਨੂੰ ਇਹ ਪਤਾ ਹੁੰਦਾ ਵੀ ਸਾਡੇ ਗੋਲੀ ਇੱਧਰਲੇ ਪਾਸੇ ਲੱਗਣੀ ਹੈ। ਸਾਡੇ ਕਿਸੇ ਵੀ ਮੁਲਾਜ਼ਮ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜੇ ਪਾਸਿਓਂ ਗੋਲੀ ਆਉਣੀ, ਕਿਹੜੇ ਪਾਸਿਓਂ ਬਿਜਲੀ ਆਉਣੀ ਹੈ, ਕਿਹੜੇ ਪਾਸਿਓਂ ਜਾਣੀ ਹੈ। ਅਚਾਨਕ ਕਿਸੇ ਪਾਸੋਂ ਵੀ ਬਿਜਲੀ ਆ ਕੇ ਸਾਡੇ ਹਾਦਸੇ ਹਰ ਰੋਜ਼ ਦਿਨ ਪਰ ਵੱਧਦੇ ਜਾ ਰਹੇ ਨੇ। ਇਹ ਸਾਥੀ ਦੀ ਰਾਤ ਕੱਲ੍ਹ ਡੈਥ ਹੋਈ ਹੈ। ਇੱਕ ਸਾਥੀ ਸਾਡਾ ਮੁਕਤਸਰ ਦੇ ਵਿੱਚ, ਉਹ ਵੀ ਇੱਕ ਕਰੰਟ ਹਾਦਸੇ ਦਾ ਸ਼ਿਕਾਰ ਹੋਇਆਗਾ। ਅਸੀਂ ਬਿਜਲੀ ਬੋਰਡ ਦੇ ਮੈਨੇਜਮੈਂਟ ਤੋਂ ਕਈ ਵਾਰ ਮੰਗ ਕਰੀ ਹੈ, ਸਾਡੇ ਨਾਲ ਸਹਿਮਤੀਆਂ ਵੀ ਹੋਈਆਂ ਨੇ ਵੀ ਇਹ ਗੱਲ ਤੁਹਾਡੀ ਠੀਕ ਹੈ ਵੀ ਆਪਣਾ ਪਤਾ ਨਹੀਂ ਲੱਗਦਾ ਕਿਹੜੇ ਪਾਸੋਂ ਕਰੰਟ ਆਉਂਦਾ, ਕਿਵੇਂ ਹੁੰਦਾ, ਕੀ ਨਹੀਂ ਹੁੰਦਾ, ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਸਹਿਮਤ ਹੋਣ ਤੋਂ ਬਾਅਦ ਵੀ ਫਿਰ ਜਿਹੜੇ ਆਨਾਕਾਨੀ ਕਰਦੇ ਨੇਗੇ। ਅਸੀਂ ਜਿੰਨਾ ਚਿਰ ਅੱਜ ਇਹ ਸਾਥੀ ਨੂੰ ਸ਼ਹੀਦ ਦਾ ਦਰਜਾ ਦੇਣ ਵਾਸਤੇ ਕੋਈ ਪ੍ਰਸ਼ਾਸਨ ਜਾਂ ਮੈਨੇਜਮੈਂਟ ਦਾ ਅਧਿਕਾਰੀ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦਾ ਤੇ 1 ਕਰੋੜ ਰੁਪਏ ਮੁਆਵਜ਼ੇ ਦੀ ਸਾਨੂੰ ਵਿਸ਼ਵਾਸ ਦਿਵਾ ਕੇ ਨਹੀਂ ਜਾਂਦਾ, ਓਨਾ ਚਿਰ ਇਹ ਅਸੀਂ ਜਿਹੜਾ ਅਗਲਾ ਸੰਘਰਸ਼ ਇਹ ਜਾਰੀ ਰੱਖਾਂਗੇ। ਕੁਛ ਵੀ ਸਾਨੂੰ ਕਰਨਾ ਪਵੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਹ ਚੀਜ਼ ਕਰਨੀ ਪੈਣੀ ਹੈ ਕਿ ਕਿਉਂਕਿ ਸਾਡੇ ਸਟਾਫ ਦੀ ਘਾਟ ਹੋਣ ਕਾਰਨ ਕੰਮ ਦਾ ਬਰਡਨ ਬਹੁਤ ਜ਼ਿਆਦਾ ਹੈ।
ਤੇ ਕੰਮ ਦੇ ਹਿਸਾਬ ਨਾਲ ਸਾਨੂੰ ਨਵੀਂ ਭਰਤੀ ਦੀ ਵੀ ਲੋੜ ਹੈ। ਬਹੁਤ ਸਾਰੇ ਮੁਲਾਜ਼ਮਾਂ ਦੀਆਂ ਐਕਸੀਡੈਂਟ ਹੋ ਜਾਂਦੇ ਨੇ, ਨਕਾਰਾ ਹੋ ਜਾਂਦੇ ਨੇ, ਉਹਨਾਂ ਦੀ ਹੈਲਪ ਕਰਨ ਵਾਸਤੇ ਵੀ ਸਾਡੀ ਡਿਪਾਰਟਮੈਂਟ ਕੋਈ ਮਦਦ ਨਹੀਂ ਕਰਦਾ। ਅਸੀਂ ਯੂਨੀਅਨ ਦੇ ਤੌਰ ਤੇ ਭਾਵੇਂ ਅਸੀਂ ਆਪਦੇ ਸਾਥੀ ਦਾ ਇਲਾਜ ਕਰਾ ਲੈਂਦੇ ਹਾਂ, ਪਰ ਮੈਨੇਜਮੈਂਟ ਵੱਲੋਂ, ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ।